ਪੰਡ ਚੁੱਕ ਲਾਂਗੇ ਸਿਰ ਦੀ ਪੱਗ ਉੱਪਰ, ਬੋਝ ਰਵੇ ਨਾ ਕਿਸੇ ਬਜ਼ੁਰਗ ਉੱਤੇ। ਅਸੀਂ ਸੱਚ ਦੇ ਹੁਕਮ ਦੀ ਵੁਗਤ ਪਾਉਣੀ, ਚਰਨ ਪੰਜਾਂ ਦਰਿਆਵਾਂ ਦੇ ਸੁਰਗੀ ਉੱਤੇ। ਓ ਲੋਹਾ ਵੱਜਦਾ ਢਾਲ ਤੇ ਨਿਕਲਣ ਚੰਗਿਆੜੇ, ਕੱਢਣੇ ਬਾਹਰ ਲਾਹੌਰ ਤੋਂ ਅੱਜ ਲਸ਼ਕਰ ਭਾਰੇ। ਅਬਦਾਲੀ ਦਿਆ ਵਾਰਸਾ ਨਾ ਲੁਕੀਂ ਚੁਬਾਰੇ, ਚੜ੍ਹਤ ਸਿੰਘ ਦਾ ਪੋਤਰਾ ਤੈਨੂੰ ਆਣ ਵੰਗਾਰੇ। ਕਰੀਏ ਵਿੱਚ ਮੈਦਾਨ ਦੇ ਅੱਜ ਹੱਥ ਕਰਾਰੇ, ਫੌਜ ਮੰਗਾ ਲੈ ਕਾਬਲੋਂ ਲਿਖ ਕੇ ਪਰਵਾਨੇ। ਖੈਬਰ ਥਾਣੀ ਸੱਦ ਲੈ ਸਭ ਦਾਦੇ ਨਾਨੇ, ਆ ਜਾ ਤੇਰੀ ਫੌਜ ਨੂੰ ਲਈਏ ਗੰਢ ਯਾਰਾਨੇ। ਵੜ ਵੜ ਤੇਰੀ ਫੌਜ ਨੂੰ ਦੇਵਾਂ ਨਜ਼ਰਾਨੇ, ਆ ਜਾ ਤੇਰੇ ਤਾਜ ਨੂੰ ਜੜਾਂ ਹੋਰ ਸਿਤਾਰੇ। ਚੜ੍ਹਤ ਸਿੰਘ ਦਾ ਪੋਤਰਾ ਤੈਨੂੰ ਆਣ ਵੰਗਾਰੇ। ਮੈਂ ਸਿੱਧਾ ਕਰਨਾ ਜਾਣਦਾ, ਤੂੰ ਬਹੁਤਾ ਟੇਢਾ, ਉੱਤਰ ਹੇਠਾਂ ਬੁਰਜ ਤੋਂ ਜੇ ਯੋਧਾ ਏਡਾ। ਓ ਮੌਕਾ ਆਇਆ ਖਹਿਣ ਦਾ, ਤੇਰਾ ਡਰੇ ਕਲੇਜਾ, ਸੀਨੇ ਵਿੱਚ ਦੁਰਾਨੀਆਂ ਤੇਰੇ ਗੱਡਾ ਨੇਜਾ। Charan Likhari ਘੇਰ ਲਏ ਅੱਜ ਬੂਹੇ ਚਾਰੇ, ਚੜ੍ਹਤ ਸਿੰਘ ਦਾ ਪੋਤਰਾ ਤੈਨੂੰ ਆਣ ਵੰਗਾਰੇ। ਕਰੀਏ ਵਿੱਚ ਮੈਦਾਨ ਦੇ ਅੱਜ ਹੱਥ ਕਰਾਰੇ।
ਥੱਕ ਗਿਆ ਗਲਾ ਬਾਈ ਕਹਿੰਦਾ, ਦੇਖ ਲੈ ਯਾਰ, ਬਾਈ ਕਹਿੰਦਾ ਗਲਾ ਥੱਕ ਗਿਆ। ਕਿੰਨਾ ਮਾਸੂਮ ਬੰਦਾ ਯਾਰ। ਦੁਨੀਆਦਾਰੀ ਨਾ।
ਜਿਹੜੇ ਬੰਦੇ ਨੇ
ਗੱਲ ਪਤਾ ਇਹ ਹੁੰਦੀ ਹੈ, ਜੋ ਲੱਗ ਗਈ।
ਇਹ ਸੀ ਸਾਡੇ ਫੱਕਰ ਸ਼ਾਇਰ Charan Likhari ਜੀ। ਇਹਨਾਂ ਦੀ